ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਮੋਦੀ ਸਰਕਾਰ ਜਿੰਦਾਬਾਦ ਮੋਦੀ ਸਰਕਾਰ ਜਿੰਦਾਬਾਦ ਮਨਜੀਤ ਮੀਆਂਵਿੰਡ ਜਿੰਦਾਬਾਦ ਮਨਜੀਤ ਮੀਆਂਵਿੰਡ ਜਿੰਦਾਬਾਦ।
ਅੱਜ ਮੈਂ ਜਿਹੜੀ ਟਿਕਟ ਮਿਲੀ ਮਾਈ ਮਨਜੀਤ ਸਿੰਘ ਮੰਨਾ ਨੂੰ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹਦੇ ਬਾਰੇ ਸਭ ਤੋਂ ਪਹਿਲਾਂ ਤੇ ਪਾਰਟੀ ਹਾਈ ਕਮਾਂਡ ਦਾ ਬਹੁਤ-ਬਹੁਤ ਧੰਨਵਾਦ ਜੋ ਕਿ ਉਹਨਾਂ ਨੇ ਤਿੰਨ ਵਾਰ ਐਮਐਲਏ ਰਹਿ ਚੁੱਕੇ ਸਰਦਾਰ ਮਨਜੀਤ ਸਿੰਘ ਮੰਨਾ ਜਿਹਨੂੰ ਐਮਪੀ ਦੀ ਇਲੈਕਸ਼ਨ ਲਈ ਉਹਨਾਂ ਨੇ ਐਮਪੀ ਦੀ ਸੀਟ ਵਾਸਤੇ ਜੋ ਉਹਨਾਂ ਨੇ ਮਾਣ ਬਖਸ਼ਿਆ ਹੈ, ਉਹਦੇ ਲਈ ਪਾਰਟੀ ਹਾਈ ਕਮਾਂਡ ਦਾ ਬਹੁਤ-ਬਹੁਤ ਧੰਨਵਾਦ। ਇਸੇ ਸਬੰਧ ਵਿੱਚ ਅਸੀਂ ਪਿੰਡ ਠੱਕਰਪੁਰਾ ਦੇ ਵਿੱਚ ਅ, ਦੇ ਕਰਨੌਲੀਆਂ ਵਿੱਚ ਪਹੁੰਚੇ ਹਾਂ ਜਿਹਦੇ ਵਿੱਚ ਕਿ ਅਸੀਂ 8 ਤੋਂ 10 ਪਰਿਵਾਰਾਂ ਨੂੰ ਸ਼ਾਮਲ ਕੀਤਾ ਹੈ ਤੇ ਪ- ਅ, ਸਾਨੂੰ ਬਹੁਤ ਖੁਸ਼ੀ ਹੋਈ ਕਿ ਉਹਨਾਂ ਨੇ ਇੱਕ ਸਾਡੇ ਅ, ਸਮਾਜ ਦੇ ਇੱਕ ਐਸੀ ਭਾਈਚਾਰੇ ਦੇ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਮੌਕਾ ਦਿੱਤਾ ਹੈ ਜੋ ਕਿ 70 ਸਾਲਾਂ ਵਿੱਚ ਪਹਿਲੀ ਵਾਰ ਹੋਇਆ ਹੈ ਤੇ ਉਹ ਵੀ ਇੱਕ ਬਹੁਤ ਵੱਡੀ ਅ, ਗੱਲ ਹੈਗੀ ਹੈ, ਬਹੁਤ ਵੱਡਾ ਇੱਕ ਮਾਣ ਹੈਗਾ ਵਾ। ਇਸੇ ਸਬੰਧ ਵਿੱਚ ਅੱਜ ਵਿਚਾਰ ਵਟਾਂਦਰਾ ਕੀਤਾ ਤੇ 8 ਤੋਂ 10 ਪਰਿਵਾਰ ਜਿਹੜੇ ਆ ਪਾਰਟੀ ਵਿੱਚ ਨਵੇਂ ਸ਼ਾਮਲ ਕੀਤੇ ਗਏ ਨੇ ਕਿ ਪਾਰਟੀ ਨੂੰ ਆਪਾਂ ਇੱਕ ਅੱਗੇ ਇਸ ਜੋ ਸਾਨੂੰ ਐਮਪੀ ਦੀ ਅ, ਇੱਕ ਵਧੀਆ ਨੁਮਾਇੰਦਾ ਦਿੱਤਾ ਉਸ ਚੀਜ਼ ਨੂੰ ਅੱਗੇ ਤੱਕ ਲੈ ਕੇ ਜਾਈਏ।